ਤੇ ਬੰਦੇ ਨੂੰ ਮਹਿਸੂਸ ਹੋਣਾ ਕੀ ਸ਼ੁਰੂ ਹੁੰਦਾ ਜਿਵੇਂ ਆਪਰੇਸ਼ਨ ਤੋਂ ਬਾਅਦ? ਇੱਕ ਤਾਂ ਹੋ ਗਿਆ ਕਿ ਸਾਈਕੋਲੋਜੀਕਲੀ ਤੁਹਾਨੂੰ ਇਹ ਲੱਗੇ ਕਿ ਯਾਰ, ਮੇਰੇ ਨਾਲ ਕੁਝ ਹੋ ਤਾਂ ਨਹੀਂ ਗਿਆ ਜਾਂ ਹੁਣ ਪਤਾ ਨਹੀਂ ਕੀ ਹੋਊਗਾ। ਅਦਰਵਾਈਜ਼ ਬਾਡੀ ਤੇ ਇੰਪੈਕਟ ਕੀ ਹੈ?
ਬੋਡੀ ਤੇ ਕੋਈ ਇੰਪੈਕਟ ਨਹੀਂ। It is almost a painless surgery. ਥੋੜੀ ਬਹੁਤੀ ਸੋਰਨੈਸ ਕੁਝ।
ਬੇਹੋਸ਼ ਕਰਦੇ ਆ ਇਹਦੇ ਚ?
ਹਾਂਜੀ, ਪੂਰਾ ਪੂਰਾ ਅੰਡਰ ਜਨਰਲ ਹਾਂਜੀ, ਪੂਰਾ ਐਨਸਥੀਸੀਆ ਹੁੰਦਾ, ਪੂਰਾ ਬੇਹੋਸ਼ ਕਰਕੇ ਕੀਤਾ ਜਾਂਦਾ ਹੈ।
Anesthesia ਦਿੰਦੇ।
ਤੇ ਪੇਸ਼ੈਂਟ ਤੋਂ ਆਪਰੇਸ਼ਨ ਥੀਏਟਰ ਦੇ ਅੰਦਰ ਆਉਣ ਤੇ ਬਾਹਰ ਜਾਣ ਦੇ ਵਿੱਚ ਤਕਰੀਬਨ 30, 35 ਜਾਂ 40 ਮਿੰਟ ਦਾ ਸਾਰਾ ਸਮਾਂ ਹੁੰਦਾ ਹੈ। ਤੇ ਜਿਵੇਂ ਕਿ ਮੈਂ ਦੱਸਿਆ ਕਿ ਪੇਸ਼ੈਂਟ ਦੂਰਬੀਨੀ ਵਿਧੀ ਨਾਲ ਕੀਤਾ ਗਿਆ, ਕੋਈ ਜ਼ਿਆਦਾ ਚੀਰ ਫਾੜ, ਅਸੀਂ ਕੱਟ ਵੱਟ ਜਾਂ ਬਲੀਡਿੰਗ ਬਲੂਡਿੰਗ ਨਹੀਂ ਹੈਗੀ। ਪੇਸ਼ੈਂਟ ਕੁਝ ਘੰਟੇ ਬਾਅਦ ਉੱਠ ਕੇ ਬੈਠ ਜਾਂਦੇ, ਤੁਰ ਫਿਰ ਸਕਦੇ ਆ। ਇੱਕ ਛੋਟਾ ਜਿਹਾ ਪੇਨ ਕਿਲਰ ਦਾ ਇੰਜੈਕਸ਼ਨ ਨਾਲ ਹੀ ਜਿਹੜਾ ਪੇਨ ਹੈ, ਉਹ ਸੈਟਲ ਡਾਊਨ ਹੋ ਜਾਂਦੀ ਹੈ। Second day most of the patient discharge ਹੋ ਜਾਂਦੇ ਆ, ਖੁਦ ਡਰਾਈਵ ਕਰਕੇ ਆਪਣੇ ਘਰ ਜਾ ਸਕਦੇ ਆ। ਬਸ ਕੁਝ ਡਾਈਟ ਦੀਆਂ ਤਬਦੀਲੀਆਂ ਹੈਗੀਆਂ, ਉਹ ਸਾਡੇ ਡਾਈਟੀਸ਼ੀਅਨ ਦੀ ਟੀਮ ਆ ਪੇਸ਼ੈਂਟ ਨੂੰ ਸਮਝਾ ਜਾਂਦੀ ਹੈ। ਮੁੜ ਕੇ ਜਿਹੜਾ ਛੋਟਾ ਮੋਟਾ ਫੋਲੋ ਅਪ ਵੀ ਹੁੰਦਾ ਹੈ, ਕੋਈ ਪੇਸ਼ੈਂਟ ਦੂਰੋਂ ਆਇਆ, ਕੋਈ ਦੂਸਰੇ ਦੇਸ਼ ਤੋਂ ਆਇਆ, ਉਹ ਟੈਲੀਫੋਨਿਕਲੀ ਉਹਨੂੰ ਅਸੀਂ ਸਮਝਾ ਦਿੰਦੇ ਹਾਂ।